ਪਿਛਲੇ ਲਾਸਟ ਕੁਝ ਸਮੇਂ ਤੋਂ ਅਸੀਂ ਕਿਡਨੀ ਦੇ ਉੱਪਰ ਵੀ, ਜਿਵੇਂ ਸ਼ੂਗਰ ਦੇ ਉੱਪਰ ਕੰਮ ਕਰਦੇ ਪਏ, ਨਾਲ ਕਿਡਨੀ ਉੱਪਰ ਵੀ ਕੰਮ ਕਰਦੇ ਪਏ। ਬਹੁਤ ਜ਼ਿਆਦਾ ਲੋਕ ਕਿਡਨੀ ਪੇਸ਼ੈਂਟ ਬਣ ਚੁੱਕੇ। ਜਿਵੇਂ ਤੁਸੀਂ ਬੋਲਿਆ, ਹਾਰਟ ਦਾ ਵੀ ਅਗਲਾ ਧਿਆਨ ਰੱਖ ਲੈਂਦਾ, ਉਹਨੂੰ ਸਾਹ ਚੜ੍ਹਨ ਲੱਗ ਪਿਆ, ਮਤਲਬ ਕਿ ਮੇਰੇ ਕੋਲੈਸਟਰੋਲ ਵੱਧ ਗਿਆ, ਉਹਨੂੰ ਐਸਿਡ ਬਣਨ ਲੱਗ ਪਿਆ, ਕਹਿੰਦਾ ਲੀਵਰ ਫੈਟੀ ਹੋ ਗਿਆ ਮੈਂ। ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਕਿਡਨੀ ਦਾ ਉਦੋਂ ਪਤਾ ਲੱਗਦਾ ਜਦੋਂ ਕ੍ਰੀਏਟੀਨਾਈਨ 5 ਤੋਂ 6 ਹੋ ਜਾਂਦਾ, ਬਲੱਡ ਯੂਰੀਆ 200 ਪਹੁੰਚ ਜਾਂਦਾ, ਯੂਰਿਕ ਐਸਿਡ 7 ਤੋਂ 8 ਹੋ ਜਾਂਦਾ, ਉਦੋਂ ਜਾ ਕੇ ਪਤਾ ਲੱਗਦਾ। ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਫਰੂਕੀ ਸਾਹਿਬ, ਅੱਜ ਤੋਂ ਪਹਿਲਾਂ ਇਹ ਸਮੱਸਿਆ ਨਹੀਂ ਸੀ ਹੈਗੀਆਂ। ਉਹ ਜਿਵੇਂ ਧਰਤੀ ਤੇ ਪੈਦਾ ਹੁੰਦੇ ਸੀ, ਜੋ ਆਰਗਨ ਕੁਦਰਤ ਵੱਲੋਂ ਲੈ ਕੇ ਪੈਦਾ ਹੋਏ ਸੀ, ਜਿੰਨੀਆਂ ਡੇ ਲੈ, ਉਵੇਂ ਸਾਰਾ ਸਾਬਤ ਸਰੀਰ ਉਹਨੂੰ ਵਾਪਸ ਕਰਦੇ ਸੀ ਕੁਦਰਤ ਨੂੰ। 40 ਸਾਲ ਤੱਕ ਜਾਂਦਾ ਜਾਂਦਾ, ਕਿਸੇ ਦਾ ਕੁਛ ਖਰਾਬ ਹੋ ਜਾਂਦਾ, ਕਿਸੇ ਦਾ ਕੁਛ, ਕਿਸੇ ਦਾ ਕੁਛ, ਕਿਸੇ ਦੀ ਕਿਡਨੀ ਹੀ ਇੱਕ ਹੋ ਜਾਂਦੀ ਹੈ, ਟ੍ਰਾਂਸਪਲਾਂਟ ਹੋ ਜਾਂਦੀ, ਜਾਂ ਕਿਡਨੀ ਡੈਮੇਜ ਹੋ ਜਾਂਦੀ, ਇੱਕ ਤੇ ਚੱਲਦਾ ਹੁੰਦਾ। ਹੁਣ ਉਹਦੇ ਪਿੱਛੇ ਇੱਕ ਚੀਜ਼ ਵੱਡੀ ਸਾਇੰਸ ਕੀ ਕੰਮ ਕਰਦੀ ਹੈ, ਮੈਂ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਉਦੋਂ ਨਾ ਲੋਕ ਆਜ਼ਾਦ ਹੁੰਦੇ ਸੀ, ਬੇਫਿਕਰੇ ਹੁੰਦੇ ਸੀ। ਦੇਖੋ, ਅੱਜ ਮਿੰਟੋ ਮਿੰਟੀ ਗੁੱਸੇ 'ਚ, ਅੱਜ ਪੰਜਾਬ 'ਚ ਇਸ ਤਰ੍ਹਾਂ ਦਾ ਮਾਹੌਲ ਚੱਲਿਆ, ਕਿਸੇ ਨਾਲ ਲੜੇ ਨਹੀਂ, ਅਗਲਾ ਰਿਵਾਲਵਰ ਕਰਦਾ, ਠਾਹ ਗੋਲੀ ਮਾਰਦਾ ਮੱਥੇ 'ਚ। ਪਿਛਲੇ ਲਾਸਟ ਕੁਝ ਸਮੇਂ ਤੋਂ ਅਸੀਂ ਕਿਡਨੀ ਦੇ ਉੱਪਰ ਵੀ, ਜਿਵੇਂ ਸ਼ੂਗਰ ਦੇ ਉੱਪਰ ਕੰਮ ਕਰਦੇ ਪਏ, ਨਾਲ ਕਿਡਨੀ ਉੱਪਰ ਵੀ ਕੰਮ ਕਰਦੇ ਪਏ। ਅੱਜ ਕਿਡਨੀ ਉੱਪਰ ਹੀ ਵੀਡੀਓ ਬਣਾਉਣ ਦਾ ਕਿਉਂ ਅਸੀਂ ਸੋਚਿਆ? ਕਿਉਂਕਿ ਅੱਜ ਬਹੁਤ ਜ਼ਿਆਦਾ ਲੋਕ ਕਿਡਨੀ ਪੇਸ਼ੈਂਟ ਬਣ ਚੁੱਕੇ। ਜਿਵੇਂ ਤੁਸੀਂ ਬੋਲਿਆ, ਹਾਰਟ ਦਾ ਵੀ ਅਗਲਾ ਧਿਆਨ ਰੱਖ ਲੈਂਦਾ, ਉਹਨੂੰ ਸਾਹ ਚੜ੍ਹਨ ਲੱਗ ਪਿਆ, ਮਤਲਬ ਕਿ ਮੇਰੇ ਕੋਲੈਸਟਰੋਲ ਵੱਧ ਗਿਆ, ਕਿ ਮੈਂ ਚੈੱਕ ਕਰਵਾ ਲਾਂ, ਠੀਕ ਆ। ਉਹਨੂੰ ਐਸਿਡ ਬਣਨ ਲੱਗ ਪਿਆ, ਕਹਿੰਦਾ ਲੀਵਰ ਫੈਟੀ ਹੋ ਗਿਆ ਮੈਂ। ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਕਿਡਨੀ ਦਾ ਉਦੋਂ ਪਤਾ ਲੱਗਦਾ ਜਦੋਂ ਕ੍ਰੀਏਟੀਨਾਈਨ 5 ਤੋਂ 6 ਹੋ ਜਾਂਦਾ, ਬਲੱਡ ਯੂਰੀਆ 200 ਪਹੁੰਚ ਜਾਂਦਾ, ਯੂਰਿਕ ਐਸਿਡ 7 ਤੋਂ 8 ਹੋ ਜਾਂਦਾ, ਉਦੋਂ ਜਾ ਕੇ ਪਤਾ ਲੱਗਦਾ ਇਹ ਤਾਂ ਕਿਡਨੀ ਤਾਂ ਖਰਾਬ ਹੋ ਗਈ, ਮੈਂ ਤਾਂ ਵੇਖਿਆ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਹੁਣ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਫਰੂਕੀ ਸਾਹਿਬ, ਅੱਜ ਤੋਂ ਪਹਿਲਾਂ ਇਹ ਸਮੱਸਿਆ ਨਹੀਂ ਸੀ ਹੈਗੀਆਂ। ਜੇ ਮੈਂ ਗੱਲ ਕਰਾਂ 2000 ਸੰਨ ਤੋਂ ਪਿੱਛੇ ਜਾ ਕੇ ਗੱਲ ਕਰਾਂ, 2000 ਸੰਨ ਤੋਂ ਬਾਅਦ ਦੀ ਗੱਲ ਨਹੀਂ ਆ, ਪਿੱਛੇ ਲੋਕ ਤੰਦਰੁਸਤੀ ਨਾ, ਉਹ ਜਿਵੇਂ ਧਰਤੀ ਤੇ ਪੈਦਾ ਹੁੰਦੇ ਸੀ, ਜੋ ਆਰਗਨ ਕੁਦਰਤ ਵੱਲੋਂ ਲੈ ਕੇ ਪੈਦਾ ਹੋਏ ਸੀ, ਜਿੰਨੀਆਂ ਡੇ ਲੈ, ਉਵੇਂ ਸਾਰਾ ਸਾਬਤ ਸਰੀਰ ਉਹਨੂੰ ਵਾਪਸ ਕਰਦੇ ਸੀ ਕੁਦਰਤ ਨੂੰ। ਅੱਜ 40 ਸਾਲ ਤੱਕ ਜਾਂਦਾ ਜਾਂਦਾ, ਕਿਸੇ ਦਾ ਕੁਛ ਖਰਾਬ ਹੋ ਜਾਂਦਾ, ਕਿਸੇ ਦਾ ਕੁਛ, ਕਿਸੇ ਦਾ ਕੁਛ, ਕਿਸੇ ਦੀ ਕਿਡਨੀ ਹੀ ਇੱਕ ਹੋ ਜਾਂਦੀ ਹੈ, ਟ੍ਰਾਂਸਪਲਾਂਟ ਹੋ ਜਾਂਦੀ, ਜਾਂ ਕਿਡਨੀ ਡੈਮੇਜ ਹੋ ਜਾਂਦੀ, ਇੱਕ ਤੇ ਚੱਲਦਾ ਹੁੰਦਾ। ਅੱਜ ਉਹ 70% ਆਫ ਦਾ ਸਰੀਰ ਖਤਮ ਕਰ ਲੈਂਦਾ। ਹੁਣ ਉਹਦੇ ਪਿੱਛੇ ਇੱਕ ਚੀਜ਼ ਵੱਡੀ ਸਾਇੰਸ ਕੀ ਕੰਮ ਕਰਦੀ ਹੈ, ਮੈਂ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਉਦੋਂ ਨਾ ਲੋਕ ਆਜ਼ਾਦ ਹੁੰਦੇ ਸੀ, ਬੇਫਿਕਰੇ ਹੁੰਦੇ ਸੀ, ਖੁੱਲ੍ਹੇ, ਕੋਈ ਟੈਨਸ਼ਨ ਨਹੀਂ ਸੀ ਹੁੰਦੀ, ਕੋਈ ਜਿਵੇਂ ਮਰਜ਼ੀ ਕਰੇ। ਜਦੋਂ ਅਸੀਂ ਬੇਫਿਕਰੇ ਹੋ ਕੇ ਚੱਲਾਂਗੇ, ਵਧੀਆ ਹੋ ਤਰੀਕੇ ਨਾਲ ਚੱਲਾਂਗੇ, ਤੇ ਸਾਡੇ ਸਰੀਰ ਦੇ ਕੋਈ ਵੀ ਆਰਗਨ ਖਰਾਬ ਨਹੀਂ ਹੋਣਗੇ। ਹੁਣ ਦੇਖੋ, ਅੱਜ ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਗੁੱਸਾ ਵੀ, ਮਾੜੀ ਮਾੜੀ ਗੱਲ ਤੇ ਬੰਦਾ ਗੁੱਸਾ ਚੱਲ ਰਿਹਾ। ਦੇਖੋ, ਅੱਜ ਮਿੰਟੋ ਮਿੰਟੀ ਗੁੱਸੇ 'ਚ, ਅੱਜ ਪੰਜਾਬ 'ਚ ਇਸ ਤਰ੍ਹਾਂ ਦਾ ਮਾਹੌਲ ਚੱਲਿਆ, ਕਿਸੇ ਨਾਲ ਲੜੇ ਨਹੀਂ, ਅਗਲਾ ਰਿਵਾਲਵਰ ਕਰਦਾ, ਠਾਹ ਗੋਲੀ ਮਾਰਦਾ ਮੱਥੇ 'ਚ। ਕਤਲ ਤਾਂ ਐਂ ਹੀ ਹੋ ਗਿਆ, ਨਾਰਮਲ ਮਾਰ ਦਿੰਦੇ। ਕਿਉਂ? ਗੁੱਸਾ। ਹੁਣ ਗੁੱਸੇ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਲੀਵਰ ਖਰਾਬ ਹੋਏਗਾ।
ਠੀਕ ਹੈ। ਠੀਕ ਆ, ਹੁਣ ਦੂਸਰੇ ਨੰਬਰ ਤੇ ਆ ਗਿਆ। ਹੁਣ ਲੋਕ ਜਦੋਂ ਪਰੇਸ਼ਾਨੀ ਹੋਏਗੀ ਕਿਸੇ ਨੂੰ, ਪਰੇਸ਼ਾਨੀ ਕਾਹਦੀ ਹੈ? ਬੱਚੇ ਪੜ੍ਹਾਉਣ ਦੀ ਪਰੇਸ਼ਾਨੀ, ਕੰਮ ਦੀ ਪਰੇਸ਼ਾਨੀ ਹੈ, ਜਾਂ ਫਲਾਣਾ ਕੋਈ ਵੱਡੀ ਚੀਜ਼ ਲੈ ਆ ਉਹਦੀ ਪਰੇਸ਼ਾਨੀ ਹੈ। ਹੁਣ ਉਹਦੇ ਵਿੱਚ ਦੁਖੀ ਰਹਿਣ ਲੱਗ ਪਏ, ਫੇਫੜੇ ਖਰਾਬ ਹੋ ਜਾਣਗੇ। ਹੁਣ ਅੱਗੇ ਆ ਜਾਓ ਚਿੰਤਾ। ਚਿੰਤਾ ਵਿੱਚ ਪੇਟ, ਅੱਜ 99% ਲੋਕਾਂ ਦਾ ਪੇਟ ਖਰਾਬ ਹੈ। ਚਿੰਤਾ ਵਾਧੂ ਦੀ, ਤਣਾਅ ਰਹੇਗਾ। ਜਦੋਂ ਹੁਣ ਦੇਖੋ ਗੁੱਸਾ ਵੀ ਹੈ, ਦੁਖੀ ਵੀ, ਚਿੰਤਾ ਵੀ, ਹੁਣ ਆ ਗਿਆ ਤਣਾਅ, ਮਾਨਸਿਕ ਅਵਸਥਾ ਬਿਮਾਰ ਹੋ ਜਾਏਗੀ। ਆ ਜਿੰਨੇ ਸਾਡੇ ਕੋਲ ਰੋਗੀ ਆ ਰਹੇ ਨਾ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਇਸ ਟਾਈਮ ਤਣਾਅ ਦਾ। 90% ਲੋਕ ਦਿਮਾਗੀ ਤੌਰ ਤੇ ਪਰੇਸ਼ਾਨ। ਹੁਣ ਲਾਸਟ ਜਿਸ ਟੌਪਿਕ ਤੇ ਅੱਜ ਆਪਾਂ ਗੱਲ ਕਰਨ ਲੱਗੇ ਆ, ਉਸ ਟੌਪਿਕ ਦਾ ਨਾਂ ਹੈ ਕਿਡਨੀ। ਔਰ ਕਿਡਨੀ ਕਿਉਂ ਖਰਾਬ ਹੋਏਗੀ? ਅੱਜ ਹਰੇਕ ਬੰਦੇ ਨੂੰ ਡਰ। ਡਰ ਕਾਹਦਾ? ਮੇਰੇ ਤੇ ਕੋਈ ਕਿਸੇ ਦਾ ਨੁਕਸਾਨ ਨਾ ਕਰ ਲਵਾਂ, ਜਾਂ ਮੇਰਾ ਕਾਰੋਬਾਰ ਨਹੀਂ ਚੱਲ ਰਿਹਾ, ਮੈਂ ਭਲਕੇ ਇਸ ਕੰਮ ਚੋਂ ਫੇਲ ਨਾ ਹੋ ਜਾਂ। ਉਹ ਡਰ ਹੀ, ਉਹ ਇੰਨਾ ਕੁ ਡਰ ਖਤਮ ਚੜ੍ਹ ਗਿਆ ਨਾ ਸਰੀਰ ਦੇ ਉੱਤੇ, ਔਰ ਡਰ ਦੇ ਨਾਲ 100% ਤੁਹਾਡੀ ਕਿਡਨੀ ਖਰਾਬ ਹੋਈ। ਹੁਣ ਦੇਖੋ, ਸ਼ੂਗਰ ਵਾਲਾ ਪੇਸ਼ੈਂਟ ਹੈ, ਸ਼ੂਗਰ ਵਾਲੇ ਪੇਸ਼ੈਂਟ ਦੀ ਕਿਡਨੀ ਬਹੁਤ ਛੇਤੀ ਖਰਾਬ ਹੁੰਦੀ ਹੈ। ਇੱਕ ਤਾਂ ਉਹ ਸ਼ੂਗਰ ਨਾਲ ਖਾਧੀਆਂ ਗੋਲੀਆਂ, ਦੂਜਾ ਉਹਦੀ ਕਾਉਂਸਲਿੰਗ ਇਸ ਲੈਵਲ ਦੀ ਪਹਿਲੋਂ ਕਰ ਦਿੱਤੀ ਜਾਂਦੀ ਹੈ, ਉਹਦੇ ਅੰਦਰ ਇੱਕ ਡਰ ਪੈਦਾ ਕਰ ਦਿੱਤਾ ਜਾਂਦਾ। ਉਹ ਜਦੋਂ ਡਰ ਪੈਦਾ ਹੁੰਦਾ ਤਾਂ ਫਿਰ ਉਹ ਕਿਡਨੀ ਦੇ ਵਿੱਚ, ਹੁਣ ਕਿਡਨੀ ਜਦੋਂ ਖਰਾਬ ਹੋਏਗੀ ਤਾਂ ਤੁਸੀਂ ਦੇਖ ਲਓ ਅਗਲਾ ਘਰ ਦਿਸਣਾ ਸ਼ੁਰੂ ਹੋ ਜਾਂਦਾ ਹੈ। ਅਗਲਾ ਘਰ ਦਾ ਮਤਲਬ ਤੁਸੀਂ ਸਮਝ ਹੀ ਚੁੱਕੇ ਹੋ, ਕਿਉਂਕਿ ਅੱਜ ਆਪਾਂ ਜਿਹੜੀ ਚੀਜ਼ ਤੁਹਾਡੇ ਸਾਹਮਣੇ ਚੀਜ਼ ਲੈ ਕੇ ਆਏ ਆ, ਉਹ ਸਭ ਤੋਂ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਕਿਡਨੀ ਅੱਜ ਬਚੀ ਹੋਈ ਆ, ਜਿਹੜੀ ਤੰਦਰੁਸਤ ਆ ਬਚਾਉਣਾ ਚਾਹੁੰਦੇ ਆ, ਤੇ ਉਹ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਨ।
ਜਾਂ ਬਚਾਉਣਾ ਚਾਹੁੰਦੇ ਨੇ।
ਕਿਡਨੀਆਂ ਹਰ ਦਿਨ 200 ਲੀਟਰ ਤੀਕਰ ਬਲੱਡ ਨੂੰ ਪਿਉਰੀਫਾਈ ਕਰਦੀ ਹੈ।
200 ਲੀਟਰ?
200 ਲੀਟਰ।
ਅੱਛਾ, ਹੈਗੀ ਤਾਂ ਮੁੱਠੀ ਕੁ, ਇੰਨੀ ਕੁ ਮੁੱਠੀ ਕੁ ਜਿੰਨੀ।
ਬਿਲਕੁਲ ਮੁੱਠੀ ਜਿੰਨੀ ਆ, ਪਰ ਹਰ ਰੋਜ਼ 200 ਲੀਟਰ ਜਿਹੜਾ ਬਲੱਡ ਹੈ ਨਾ, ਉਹਨੂੰ ਫਿਲਟਰ ਕਰਦੀ ਹੈ ਹਰ ਰੋਜ਼ ਸਾਡੀ ਕਿਡਨੀ।
ਜੀ, ਜੀ, ਜੀ।
ਤੇ ਪਰ ਫਿਰ ਅਸੀਂ ਕਰਦੇ ਹਾਂ, ਅਸੀਂ ਖਾਣ ਪੀਣ ਲੱਗੇ ਹਾਂ, ਵੇਖਦੇ ਨਹੀਂ। ਜੋ ਅਸੀਂ ਹੈਵੀ ਫਿਰ ਐਂਟੀਬਾਇਓਟਿਕ ਜਿਹੜੀਆਂ ਅਸੀਂ ਟੈਬਲੇਟ, ਪੇਨ ਕਿਲਰ ਅਸੀਂ ਅੰਦਰ ਸੱਟੀ ਜਾਂਦੇ ਹਾਂ, ਉਹ ਜਿਹੜੀ ਸਾਡੀ ਕਿਡਨੀ ਜਿਹੜੀ ਛੰਨੀ ਜਦੋਂ ਬੰਦ ਹੋ ਜਾਂਦੀ ਹੈ, ਫਿਰ ਫਿਲਟਰ ਕਰਨਾ ਬੰਦ ਕਰ ਦਿੰਦੀ, ਫਿਰ ਸਾਨੂੰ ਬਾਹਰੀ ਤੌਰ ਤੇ ਜਾ ਕੇ ਫਿਲਟਰਾਈਜ਼ ਕਰਾਉਣਾ ਚਾਹੁੰਦੇ। ਹੁਣ ਅੱਜ ਆਪਾਂ ਜਿਹੜੀ ਗੱਲ ਕਰਦੇ ਹਾਂ, ਤੁਸੀਂ ਗੱਲ ਕੀਤੀ ਸੀ ਕੈਪਟਨ ਸਾਹਿਬ ਦੀ, ਠੀਕ ਆ। ਦੇਖੋ, ਜਿਨ੍ਹਾਂ ਦਾ ਅੱਜ ਸਭ ਤੋਂ ਜ਼ਿਆਦਾ ਇਹ ਸਮੱਸਿਆ, ਸਭ ਤੋਂ ਜ਼ਿਆਦਾ ਖਤਰਾ ਹੈ ਕਿ ਜਿਹੜੇ ਸ਼ੂਗਰ ਪੇਸ਼ੈਂਟ ਆ, ਉਹਨਾਂ ਵਾਸਤੇ ਉਹ ਜ਼ਰੂਰੀ ਸਮਝ ਲੈਣ, ਕਿਉਂਕਿ ਸ਼ੂਗਰ ਪੇਸ਼ੈਂਟ ਵਾਲੇ ਨੂੰ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ, ਜਿਹੜੀਆਂ ਹਰ ਰੋਜ਼ ਉਹ ਟੈਬਲੇਟ ਖਾ ਰਿਹਾ। ਹੁਣ ਆਪਾਂ ਜਿੰਦੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ, ਜਿਨ੍ਹਾਂ ਦੇ ਉੱਪਰ ਡਾਇਲਸਿਸ ਹੋ ਰਿਹਾ, ਉਹਨਾਂ ਦੇ ਉੱਤੇ ਇਹ ਨੁਸਖਾ ਕੰਮ ਜ਼ਰੂਰ ਕਰੇਗਾ, ਪਰ ਬਹੁਤ ਸਲੋ ਕੰਮ ਕਰੇਗਾ।
ਠੀਕ ਹੈ।
ਬਹੁਤ ਸਲੋ। ਅਗਰ ਉਹ ਵੀ ਕੈਪਟਨ ਸਾਹਿਬ ਤਰ੍ਹਾਂ ਆਪਣੀਆਂ ਕਿਡਨੀਆਂ ਨੂੰ ਦੁਬਾਰਾ ਐਕਟਿਵ ਕਰਨਾ ਚਾਹੁੰਦੇ, 9 ਬਰ 9 ਕਰਨਾ ਚਾਹੁੰਦੇ ਆ, ਤੇ ਫਿਰ ਉਹਨਾਂ ਲਈ ਫਾਰੂਕੀ ਸਾਹਿਬ ਸਪੈਸ਼ਲ ਆਪਣਾ ਬ੍ਰਹਮਾਸਤਰ, ਔਰ ਉਹਨਾਂ ਦੇ ਵਿੱਚ ਇੱਕ ਆ ਦੇਖੋ, ਇਹ ਸਪੈਸ਼ਲੀ ਕਿਡਨੀ ਵਾਸਤੇ ਆਪਾਂ ਮੈਡੀਸਨ ਤਿਆਰ ਕੀਤੀ ਹੋਈ ਆ। ਇਹ ਵੀ ਨਾਲ ਪਾਣੀ ਦੇ ਵਿੱਚ ਬੂੰਦਾ ਪਾ ਕੇ ਆਪਾਂ ਤਿੰਨ ਟਾਈਮ ਲੈਣੀ ਹੁੰਦੀ ਹੈ।
ਠੀਕ ਹੈ, ਇਹ ਬ੍ਰਹਮਾਸਤਰ ਦੀ ਤਰ੍ਹਾਂ ਕੰਮ
ਬਿਲਕੁਲ, ਇਹ ਬ੍ਰਹਮਾਸਤਰ ਦਾ ਹੀ ਹਿੱਸਾ ਹੈ ਨਾ। ਤੁਹਾਨੂੰ ਮੈਂ ਦੱਸਿਆ ਕਿ ਹਰ ਮੌਸਮ ਦੇ ਹਿਸਾਬ ਨਾਲ, ਹਰ ਰੋਗ ਦੇ ਹਿਸਾਬ ਨਾਲ ਬ੍ਰਹਮਾਸਤਰ ਚੇਂਜ ਹੁੰਦਾ ਰਹਿੰਦਾ ਹੈ। ਇਹ ਨਹੀਂ ਕਿ ਜਿਹੜਾ ਬ੍ਰਹਮਾਸਤਰ ਬਣ ਗਿਆ ਉਹੀ ਚੱਲੂਗਾ। ਇਹ ਹਰੇਕ ਰੋਗੀ ਦੇ ਹਿਸਾਬ ਨਾਲ, ਹਰੇਕ ਡਿਸੀਜ਼ ਦੇ ਹਿਸਾਬ ਨਾਲ ਇਹ ਚੇਂਜ ਹੁੰਦਾ ਰਹਿੰਦਾ। ਔਰ ਜਿਵੇਂ ਜਿਵੇਂ ਬ੍ਰਹਮਾਸਤਰ, ਦੇਖੋ, ਜਿਵੇਂ ਇਹ ਪਾਣੀ ਪਿਆ ਆਪਣੇ ਕੋਲ ਹਨਾ, ਇਹਦੇ ਆਪਾਂ ਕੁਝ ਬੂੰਦਾਂ ਇਹਦੇ 'ਚ ਪਾਈਆਂ, 1, 2, 3, 4, 5, 6, 7, 8, 9, 10, 11, 12, 13, 14, 15। ਜਿਵੇਂ ਜਿਵੇਂ ਇਹ 15 ਬੂੰਦਾਂ ਪਾਣੀ 'ਚ ਪਾ ਕੇ ਆਪਾਂ ਪੀਣੀਆਂ ਸ਼ੁਰੂ ਕਰ ਦਾਂਗੇ ਸਾਰਿਆਂ ਦੇ 15 15, ਦਿਨ 'ਚ 3 ਟਾਈਮ, 2 ਟਾਈਮ ਦਾ ਡੋਜ਼ ਹੁੰਦੀ ਸੈਟਲ, ਉਵੇਂ ਉਵੇਂ ਤੁਹਾਡੀ ਕਿਡਨੀ, ਤੁਹਾਡੇ ਅੰਦਰ ਜਿੰਨੇ ਵੀ ਸਮੱਸਿਆ ਆ ਰਹੀਆਂ, ਉਹਦੀ ਰਿਪੇਅਰ ਕਰਨੀ। ਔਰ ਮੈਂ ਇੱਕ ਚੀਜ਼ ਦੱਸਦਾ, ਇਹ ਆ ਰਾਅ ਮਟੀਰੀਅਲ, ਕੰਮ ਤੁਹਾਡੇ ਸਰੀਰ ਨੇ ਕਰਨਾ।
ਠੀਕ ਹੈ।
ਅਸੀਂ ਉਹਨੂੰ ਮਟੀਰੀਅਲ ਦੇ ਦਿੱਤਾ, ਕਿਉਂਕਿ ਪੰਜ ਭੌਤਿਕ ਸਰੀਰ ਹੈ, ਪੰਜ ਤਰ੍ਹਾਂ ਜਿਹੜੇ ਤੱਤ ਅਸੀਂ ਉਹਦੇ ਪੂਰੇ ਕਰਤੇ, ਬਾਕੀ ਅਗਲਾ ਕੰਮ ਸਾਡੇ ਸਰੀਰ ਦਾ। ਕੀ ਸਲਾਦ ਰੋਟੀ ਦੇ ਨਾਲ ਖਾਂਦੇ ਹੋ ਜਾਂ ਪਹਿਲੋਂ ਖਾਂਦੇ ਹੋ ਜਾਂ ਬਾਅਦ ਖਾਂਦੇ, ਕਿਵੇਂ ਖਾਂਦੇ ਹੋ? ਮੈਨੂੰ ਤਰੀਕਾ।
ਅਸੀਂ ਸਲਾਦ ਰੋਟੀ ਤੋਂ ਪਹਿਲਾਂ ਖਾਂਦੇ ਹਾਂ।
ਤੁਸੀਂ ਪਹਿਲਾਂ ਖਾਂਦੇ ਹੋ, ਬਿਲਕੁਲ ਸਹੀ ਗੱਲ ਆ। 90% ਲੋਕ ਉਹ ਆ ਜਿਹੜੇ ਰੋਟੀ ਵੀ ਖਾਂਦੇ ਆ ਤੇ ਸਲਾਦ ਵੀ ਖਾਂਦੇ ਆ।
ਠੀਕ।
ਰੋਟੀ ਵੀ ਖਾਂਦੇ ਆ, ਰੋਟੀ ਵੀ ਖਾਂਦੇ ਆ, ਸੈਲਡ ਵੀ ਖਾਂਦੇ ਆ।
ਸੈਲਡ ਵੀ ਖਾਂਦੇ।
ਮੰਨ ਲਓ ਕੁਝ ਰੋਟੀ ਖਾ ਲਿਆ, ਨਾਲ ਹੀ ਸੈਲਡ। ਇਸ ਤਰ੍ਹਾਂ ਨਹੀਂ ਗਲਤੀ ਕਰਨੀ।
ਠੀਕ ਹੈ।
ਇਸ ਚੀਜ਼ ਨੂੰ, ਇਹਨੂੰ ਸੈਲਡ ਦੇ ਰੂਪ 'ਚ ਤੁਸੀਂ ਖਾਣਾ, ਪਰ ਇਹਨੂੰ ਰੋਟੀ ਖਾਣ ਤੋਂ ਕੋਈ ਅੱਧਾ ਘੰਟਾ, 20 ਮਿੰਟ ਪਹਿਲੋਂ ਖਾਣਾ।
ਠੀਕ ਹੈ।
ਠੀਕ ਆ। ਔਰ ਤੁਸੀਂ ਇਸ ਤਰ੍ਹਾਂ ਇਹਨੂੰ ਕੱਟ ਕੇ ਛੋਟੇ ਛੋਟੇ ਪੀਸ, ਇਹਦੇ 'ਚ vitamin B6, vitamin C, vitamin A।
ਠੀਕ ਹੈ।
ਨੈਚੁਰਲ। ਇਹਦੇ ਵਿੱਚ ਜੋ ਤੁਸੀਂ ਲੈ ਕੇ ਚੱਲੋਗੇ, ਇਹਨੇ ਤੁਹਾਡੀ ਕਿਡਨੀ ਨੂੰ ਨਹੀਂ, ਇਹਨੇ ਤੁਹਾਡੇ ਕਈ ਚੀਜ਼ਾਂ ਦੀ ਰਿਪੇਅਰ ਕਰਨੀ ਸਰੀਰ ਨੂੰ, ਸਾਰੀ ਬਾਡੀ। ਬਸ ਖਾਣਾ ਇਸ ਤਰ੍ਹਾਂ ਹੈ, ਰੋਟੀ ਤੋਂ ਪਹਿਲਾਂ ਸਲਾਦ ਦੇ ਰੂਪ 'ਚ।
ਠੀਕ ਹੈ।
ਆਹ।
ਕੀ ਬਾਤ।
ਕੀ ਬਾਤ।